ਹਾਂਜੀ,
ਟੇਢੀ ਪਾਗ ਟੇਢੇ ਚੱਲੇ ਲਾਗੇ ਵੀਰੇ ਖਾਨ, ਭਉ ਭਗਤੀ ਸਿਉ ਕਾਜ ਨ ਕਛੂਐ ਮੇਰੋ ਕਾਮ ਦਿਖਾਵੇ।
ਜਿਹੜੇ ਟੇਢੇ ਚੱਲਦੇ ਨੇ ਉਹ ਕਿੰਨੇ ਆਪਣੇ ਆਪ ਨੂੰ ਫੰਨੇ ਖਾਂ ਕਹਾਉਂਦੇ ਹੋਣ, ਵੀਰੇ ਖਾਨ ਬਣੇ ਫਿਰਨ, ਕਿੰਨੇ ਲੋਕ ਉਹਨਾਂ ਦੇ ਮਗਰ ਹੋਣ, ਕਿੰਨੇ ਹੋਵੇ ਉਹਨਾਂ ਕੋਲ ਪੈਸਾ, ਕਿੰਨੇ ਉਹਨਾਂ ਕੋਲ ਫੌਜਾਂ, ਉਹਨਾਂ ਦਾ ਭਉ ਭਗਤੀ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ।
ਭਉ ਭਗਤੀ ਸਿਉ ਕਾਜ ਨ ਕਛੂਐ ਮੇਰੋ ਕਾਮ ਦਿਖਾਵੇ।
ਆਹ ਗੁਰਮਤਿ ਨਾਲ ਕੋਈ ਲੈਣਾ ਦੇਣਾ ਨਹੀਂ। ਜਿਹੜੇ ਮਰਜ਼ੀ ਪੰਥ ਬਣਾਈ ਬਣਾਈ ਫਿਰਦੇ ਨੇ ਅਕਾਲੀ ਦਲ ਆਪਣੇ ਆਪਣੇ, ਕੋਈ ਪੰਥ ਹੈਗਾ, ਕੋਈ ਕੁਛ ਹੈ ਨਾ, ਆਪਣੇ ਆਪਣੇ ਰੱਖੀ ਫਿਰਦੇ ਨੇ।
ਸ਼੍ਰੋਮਣੀ।
ਕੋਈ ਸ਼੍ਰੋਮਣੀ ਅਕਾਲੀ ਦਲ ਹੈ ਬਾਦਲ ਦਾ, ਕੋਈ ਟੌਹੜੇ ਦਾ, ਕੋਈ ਕਿਸੇ ਦਾ, ਕੋਈ ਕਿਸੇ ਦਾ। ਗੁਰਮਤਿ ਨਾਲ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ ਉਹਨਾਂ ਦਾ, ਕੋਈ ਲੈਣਾ। ਇਹ ਦੱਸੇ ਕਿਹਦਾ ਲੈਣਾ ਦੇਣਾ? ਗੁਰਮਤਿ ਦੀ ਕਦੇ ਗੱਲ ਕੀਤੀ ਇਹਨਾਂ ਨੇ? ਗੁਰਮਤਿ ਦਾ ਤਾਂ ਉਹਨਾਂ ਦਾ ਲੈਣਾ ਦੇਣਾ ਹੀ ਕੋਈ ਨਹੀਂ ਉਹਨਾਂ ਦਾ। ਅਕਾਲੀ ਦਲ ਦੇ ਕੌਣ ਨੇ? ਕਿਹੜੀ ਗੱਲ ਦੇ ਸਿੱਖ ਨੇ ਫਿਰ? ਪੰਥ ਕਾਹਦਾ ਇਹਨਾਂ ਦਾ? ਪੰਥ ਇਹਨਾਂ ਦਾ ਧੜਾ। ਪੰਥ ਠੀਕ ਹੈ, ਯਾਨੀ ਇਕੱਠ ਜਿਹੜਾ ਇਹਨਾਂ ਦਾ ਇੱਕ ਧੜੇ ਨੂੰ ਪੰਥ ਕਹਿ ਦਿੱਤਾ। ਤੇ ਗੁਰੂ ਦਾ ਜੇ ਪੰਥ ਹੁੰਦਾ ਤਾਂ ਇਹਨਾਂ ਦੇ ਆਪਸ ਵਿੱਚ ਹੀ ਧੜੇ ਕਿਉਂ ਨੇ? ਗੁਰੂ ਦਾ ਤਾਂ ਪੰਥ ਇੱਕੋ ਹੈ। ਜੇ ਗੁਰੂ ਨਾਲ ਜੁੜਦੇ ਤਾਂ ਇਹਨਾਂ 'ਚ ਏਕਤਾ ਹੁੰਦੀ। ਗੁਰੂ ਨਾਲ ਕੋਈ ਵੀ ਨਹੀਂ ਜੁੜਿਆ ਹੋਇਆ, ਇਸ ਕਰਕੇ ਇਹਨਾਂ 'ਚ ਏਕਤਾ ਹੈ ਨਹੀਂ। ਜਦੋਂ ਗੁਰੂ ਨਾਲ ਜੁੜ ਜਾਣਗੇ ਏਕਤਾ ਹੋ ਜੂਗੀ। ਏਕਤਾ ਉਦੋਂ ਆਊ ਜਦੋਂ ਕੋਈ ਸੱਚ ਤੇ ਖੜ ਜਾਣਗੇ। ਧੜੇ ਅੱਗੇ ਵੀ ਸੀ, ਪਹਿਲਾਂ ਵੀ ਸੀ, ਕਮਜ਼ੋਰੀਆਂ ਉਹਨਾਂ 'ਚ ਵੀ ਸੀਆਂ ਜਿਹੜੇ ਦਲ ਆਪਣੇ ਆਪਣੇ ਨਹੀਂ ਫਿਰਦੇ ਸੀ ਜਥੇ, ਪਰ ਫੇਰ ਵੀ ਉਹ ਨੇੜੇ ਸੀ ਨਾ, ਉਹ ਫੇਰ ਵੀ ਇਕੱਠੇ ਹੋ ਜਾਂਦੇ ਸੀ। ਇਹ ਇਹਨੂੰ ਤਾਂ ਕਈ ਵਾਰ ਅਕਾਲ ਤਖਤ ਨੇ ਇਕੱਠੇ ਕਰ ਲਿਆ, ਜਦੋਂ ਤਿੜੀ ਬਿੜੀ ਹੋ ਜਾਂਦੇ ਨੇ। ਤਾਂ ਝੂਠ ਇੰਨਾ ਜ਼ਿਆਦਾ ਥੱਲੇ ਤੱਕ ਚਲਾ ਗਿਆ ਇਹਨਾਂ ਦੇ, ਕਿਸੇ ਹੱਦ ਤੱਕ ਹੀ ਸਰੀਰ ਨੂੰ ਬਚਾਇਆ ਜਾ ਸਕਦਾ, ਡਾਕਟਰ ਬਚਾਉਂਦੇ ਨੇ। ਜਾਂ ਸਭ ਕੁਝ ਇਹ ਗਲ ਜਾਂਦਾ, ਉਹ ਕਹਿੰਦੇ ਵੀ ਹੁਣ ਸਾਡੇ ਵਾਸਤੇ ਗੱਲ ਨਹੀਂ ਰਹੀ, ਸਭ ਕੁਝ ਇਹ ਗਲ ਗਿਆ ਹੈ ਇਹਨਾਂ ਦਾ। ਇਸ ਕਰਕੇ ਇਹ ਦੁੱਧ ਡੋਲਣ ਵਾਲਾ ਹੁਣ ਬੇਫਾਇਦਾ ਇਹਦਾ ਉਪਚਾਰ ਕਰਨ ਦੀ ਗੱਲ ਕਰਨੀ ਵੀ ਸਿੱਖੀ ਤੇ ਆ ਜਾਣਗੇ, ਇਹ ਦੁੱਧ ਡੋਲਣ ਵਾਲਾ। ਉਹਦਾ ਆਪੇ ਸਿੱਖੀ ਤੋਂ ਖਾਰਜ ਨੇ, ਉਹ ਕਿਹੜਾ ਕਹਿੰਦੇ ਨੇ? ਲੋਕਾਂ ਨੂੰ ਵੀ ਪਤਾ, ਉਹਨਾਂ ਨੂੰ ਵੀ ਪਤਾ, ਜਿੰਨਾ ਚਿਰ ਚੱਲਦੀ ਹੈ ਚਲਾ ਲਓ।
ਆਪਣਾ ਕੋਈ ਹੋਰ ਨਾਮ ਰੱਖ ਲੈਣਾ, ਪੰਥ ਜ਼ਰੂਰ ਰੱਖਣਾ, ਸਿਆਸੀ ਪਾਰਟੀ ਨਾਲ ਰੱਖ ਲੈਣਾ। ਕਾਂਗਰਸ ਵਾਲਿਆਂ ਦਾ ਵੀ ਤਾਂ ਰੱਖਿਆ ਹੋਇਆ ਹੀ ਹੈ, ਕਮਿਊਨਿਸਟਾਂ ਦਾ ਰੱਖਿਆ ਹੋਇਆ ਹੈ, ਕੋਈ ਮਾਇਆਵਤੀ ਨਾਲ ਉਹ ਵੀ ਸਿੱਖ ਨੇ, ਕੋਈ ਹੋਰ ਨਾਮ ਰੱਖ ਲੈਣ, ਕੋਈ ਜ਼ਰੂਰੀ ਹੈ ਇਹੀ ਰੱਖਣਾ। ਸਿੱਖੀ ਨੂੰ ਕਿਉਂ ਬਦਨਾਮ ਕਰਦੇ ਨੇ? ਗੁਰਦੁਆਰੇ ਚੋਂ ਬਾਹਰ ਕੱਢਣਾ ਇਹਨੂੰ, ਜਿਹੜਾ ਸਿਆਸਤ ਦਾ ਕੰਜਰਖਾਨਾ ਹੈ ਇਹ ਗੁਰਦੁਆਰੇ ਚੋਂ ਬਾਹਰ। ਇਹਦਾ ਗੁਰਦੁਆਰੇ ਨਾਲ ਕੀ ਮਤਲਬ ਹੋਇਆ? ਤੁਸੀਂ ਤਾਂ ਬਦਨਾਮ ਕਰਤੇ। ਸਾਰੇ ਸਿੱਖ ਇੱਕੋ ਜਿਹੇ ਨੇ, ਇੱਕੋ ਜਿਹੇ ਕਾਹਦੇ ਨੇ? ਜੇ ਝੂਠੇ ਨੇ ਤਾਂ ਵੀ ਇੱਕੋ ਜਿਹੇ ਨੇ, ਜੇ ਸੱਚੇ ਨੇ, ਸੱਚੇ ਸੱਚਿਆਂ ਨਾਲ ਇੱਕੋ ਜਿਹੇ ਨੇ। ਸਿਆਸਤਦਾਨ ਨੂੰ ਕਿਸੇ ਨੂੰ ਵੀ ਸਰੋਪਾ ਦੇਣਾ ਬੇਵਕੂਫੀ ਹੈ ਗੁਰਦੁਆਰੇ 'ਚ। ਕਿਸੇ ਸਿਆਸਤਦਾਨ ਨੂੰ ਸਰੋਪਾ ਨਹੀਂ ਦੇਣਾ ਚਾਹੀਦਾ। ਕਿਹੜੀ ਗੱਲ ਦਾ ਦੇਣਾ? ਜ਼ਿਆਦਾ ਕਪਟੀ ਹੈ, ਬੜਾ ਜ਼ਿਆਦਾ ਝੂਠ ਬੋਲਦਾ,
ਜਦੋਂ ਮਾਇਆਧਾਰੀ।
ਜ਼ਿਆਦਾ ਮਾਇਆਧਾਰੀ ਹੈ। ਗੁਰੂ ਘਰ ਦਾ ਕੀ ਮਤਲਬ ਇਸ ਨੂੰ ਸਰੋਪਿਆਂ ਨੂੰ? ਇਹਨਾਂ ਨੇ ਸਰੋਪਿਆਂ ਨੂੰ ਮਜ਼ਾਕ ਬਣਾ ਲਿਆ। ਨਾਲੇ ਸਰੋਪਾ ਗੁਰੂ ਦਿੰਦਾ ਹੁੰਦਾ, ਤੁਸੀਂ ਕੀ ਅਥਾਰਟੀ ਰੱਖਦੇ ਸਰੋਪਾ ਦੇਣ ਦੀ? ਉਹ ਝੂਠੇ ਤੁਸੀਂ ਹੋ, ਗੁਰਮਤਿ ਦੇ ਤੁਸੀਂ ਵਿਰੋਧੀ ਹੋ, ਮਜ਼ਾਕ ਬਣਾਇਆ ਇਹਨਾਂ ਨੇ ਸਰੋਪੇ ਦੇਣ। ਹਾਂਜੀ,
ਭਉ ਭਗਤੀ ਸੋ ਕਾਜ ਨ ਕਛੂਐ ਮੇਰੋ ਕਾਮ ਦੀਵਾਨ।
ਮੇਰੋ ਕੰਮ ਦੀਵਾਨ, ਭਉ ਭਗਤੀ ਨਾਲ ਕੋਈ ਕੰਮ ਨਹੀਂ ਉਹਨਾਂ ਲੋਕਾਂ ਦਾ, ਸਮਝਿਆ ਨਹੀਂ? ਉਹ ਤਾਂ ਮਾਇਆ ਕੇ ਦੀਵਾਨੇ ਨੇ, ਤਾਂ ਮਾਇਆਧਾਰੀ ਨੇ, ਉਹਨਾਂ ਦਾ ਆਪਣਾ ਕੰਮ ਹੈ, ਮੇਰੋ ਕੰਮ ਆਪਣਾ ਆਪਣਾ ਕੰਮ ਹੈ ਸਿਆਸਤਦਾਨਾਂ ਦਾ। ਗੁਰੂ ਲੇਖੇ ਨਹੀਂ ਕੁਝ ਵੀ ਹੈ ਉਹਨਾਂ ਦਾ।